ਸਰਦੀਆਂ ਦਾ ਮੌਸਮ ਆਉਂਦੇ ਹੀ ਕਈ ਲੋਕਾਂ ਨੂੰ ਇੱਕ ਆਮ ਜਿਹੀ ਸਮੱਸਿਆ ਹੋ ਜਾਂਦੀ ਹੈ। ਰਜਾਈ ਜਾਂ ਫਿਰ ਕੰਬਲ ਵਿੱਚ ਵੜਨ ਦੇ ਬਾਵਜੂਦ ਵੀ ਉਹਨਾਂ ਦੇ ਪੈਰ ਠੰਡੇ ਰਹਿੰਦੇ ਨੇ। ਜੇ ਤੁਹਾਡੇ ਨਾਲ ਵੀ ਇਹ ਸਮੱਸਿਆ ਵਾਰ-ਵਾਰ ਹੁੰਦੀ ਹੈ ਤਾਂ ਧਿਆਨ ਨਾਲ ਇਹ ਗੱਲ ਸੁਣੋ। ਇਹ ਸਿਰਫ ਠੰਡ ਕਾਰਨ ਨਹੀਂ, ਸਗੋਂ ਸਰੀਰ ਵਿੱਚ ਕਿਸੇ ਪੌਸ਼ਟਿਕ ਤੱਤ ਦੀ ਕਮੀ ਜਾਂ ਫਿਰ ਕਿਸੇ ਅੰਦਰੂਨੀ ਬਿਮਾਰੀ ਦਾ ਸੰਕੇਤ ਵੀ ਹੋ ਸਕਦਾ ਹੈ। ਸਭ ਤੋਂ ਪਹਿਲਾਂ ਗੱਲ ਕਰੀਏ ਖੂਨ ਦੇ ਦੌਰੇ ਦੀ। ਜਦੋਂ ਪੈਰਾਂ ਵਿੱਚ ਖੂਨ ਦਾ ਪ੍ਰਵਾਹ ਠੀਕ ਨਹੀਂ ਹੁੰਦਾ ਤਾਂ ਤਾਪਮਾਨ ਘੱਟ ਹੋ ਜਾਂਦਾ ਹੈ, ਜਿਸ ਦੇ ਨਾਲ ਪੈਰ ਹਮੇਸ਼ਾ ਠੰਡੇ ਮਹਿਸੂਸ ਹੁੰਦੇ ਨੇ। ਜੇ ਤੁਸੀਂ ਲੰਬੇ ਸਮੇਂ ਤੱਕ ਬੈਠੇ ਰਹਿੰਦੇ ਹੋ ਜਾਂ ਹਿਲਦੇ ਡੁਲਦੇ ਨਹੀਂ ਤਾਂ ਇਹ ਕਾਰਨ ਬਣ ਸਕਦਾ ਹੈ। ਇਸ ਲਈ ਹਲਕੀ ਸੈਰ, ਮਾਲਿਸ਼ ਅਤੇ ਛੇਤੀ ਸੌਣ ਦੀ ਆਦਤ ਲਾਭਦਾਇਕ ਰਹਿੰਦੀ ਹੈ। ਦੂਜਾ ਕਾਰਨ ਆਇਰਨ ਦੀ ਘਾਟ। ਜੇ ਸਰੀਰ ਵਿੱਚ ਆਇਰਨ ਦੀ ਕਮੀ ਹੈ ਤਾਂ ਖੂਨ ਵਿੱਚ ਆਕਸੀਜਨ ਦੀ ਮਾਤਰਾ ਘੱਟ ਹੋ ਜਾਂਦੀ ਹੈ, ਜਿਸ ਦੇ ਨਾਲ ਹੱਥ ਪੈਰ ਠੰਡੇ ਰਹਿੰਦੇ ਨੇ। ਇਸ ਲਈ ਆਪਣੀ ਡਾਈਟ ਦੇ ਵਿੱਚ ਪਾਲਕ, ਚੁਕੰਦਰ, ਗੁੜ ਤੇ ਦਾਲਾਂ ਸ਼ਾਮਿਲ ਕਰੋ। ਤੀਜਾ, ਥਾਇਰੋਇਡ ਦੀ ਗੜਬੜ। ਜੇ ਥਾਇਰੋਇਡ ਹਾਰਮੋਨ ਘੱਟ ਬਣ ਰਿਹਾ ਹੈ ਤਾਂ ਸਰੀਰ ਦੀ ਗਰਮੀ ਵੀ ਘੱਟ ਹੋ ਜਾਂਦੀ ਹੈ। ਇਸ ਨਾਲ ਪੈਰ ਠੰਡੇ ਰਹਿੰਦੇ ਨੇ ਅਤੇ ਸਰੀਰ ਥਕਾਵਟ ਮਹਿਸੂਸ ਕਰਨ ਲੱਗ ਜਾਂਦਾ ਹੈ। ਜੇ ਨਾਲ ਹੀ ਭਾਰ ਵਧਣਾ ਜਾਂ ਵਾਲ ਝੜਨ ਦੀ ਸਮੱਸਿਆ ਹੈ ਤਾਂ ਥਾਇਰੋਇਡ ਟੈਸਟ ਜ਼ਰੂਰ ਕਰਵਾਓ। ਚੌਥਾ, ਵਿਟਾਮਿਨ B12 ਦੀ ਕਮੀ। ਇਹ ਕਮੀ ਨਾੜੀਆਂ ਨੂੰ ਕਮਜ਼ੋਰ ਕਰ ਦਿੰਦੀ ਹੈ, ਜਿਸ ਦੇ ਨਾਲ ਪੈਰਾਂ ਵਿੱਚ ਝਨਝਨਾਹਟ ਜਾਂ ਫਿਰ ਸੁੰਨਪੁਣ ਮਹਿਸੂਸ ਹੋਣ ਲੱਗ ਪੈਂਦੀ ਹੈ। ਇਸ ਲਈ ਦੁੱਧ, ਆਂਡੇ, ਮੱਛੀ ਜਾਂ ਫਿਰ ਡੇਅਰੀ ਉਤਪਾਦਾਂ ਦਾ ਸੇਵਨ ਕਰੋ। ਅੰਤ ਵਿੱਚ ਸ਼ੂਗਰ ਵੀ ਇੱਕ ਵੱਡਾ ਕਾਰਨ ਹੋ ਸਕਦੀ ਹੈ। ਸ਼ੂਗਰ ਦੇ ਮਰੀਜ਼ਾਂ ਵਿੱਚ ਨਸਾਂ ਕਮਜ਼ੋਰ ਹੋਣ ਕਾਰਨ ਪੈਰਾਂ ਵਿੱਚ ਠੰਡਤ ਜਾਂ ਸੁੰਨਪਣ ਆ ਜਾਂਦਾ ਹੈ। ਇਸ ਲਈ ਖਾਣ ਪੀਣ ਤੇ ਕਾਬੂ ਰੱਖਣ ਤੇ ਰੋਜ਼ਾਨਾ ਕਸਰਤ ਕਰਨੀ ਬਹੁਤ ਜ਼ਰੂਰੀ ਹੈ ਅਤੇ ਕਈ ਵਾਰ ਇਹ ਸਿਰਫ ਮੌਸਮੀ ਅਸਰ ਵੀ ਹੁੰਦਾ ਹੈ। ਜਦੋਂ ਤਾਪਮਾਨ ਘਟਦਾ ਹੈ, ਸਰੀਰ ਆਪਣੇ ਮਹੱਤਵਪੂਰਨ ਅੰਗਾਂ ਨੂੰ ਗਰਮ ਰੱਖਣ ਲਈ ਆਪਣੇ ਹੱਥਾਂ ਪੈਰਾਂ ਵੱਲ ਖੂਨ ਦਾ ਪ੍ਰਵਾਹ ਘਟਾ ਦਿੰਦਾ ਹੈ। ਇਸ ਲਈ ਜੇ ਪੈਰ ਹਮੇਸ਼ਾ ਠੰਡੇ ਰਹਿੰਦੇ ਨੇ ਤਾਂ ਇਸ ਨੂੰ ਹਲਕੇ ਵਿੱਚ ਨਾ ਲਓ। ਇਹ ਸਰੀਰ ਦਾ ਇੱਕ ਸਿਗਨਲ ਹੈ ਕਿ ਤੁਹਾਨੂੰ ਆਪਣੇ ਸਿਹਤ ਵੱਲ ਧਿਆਨ ਦੇਣ ਦੀ ਬਹੁਤ ਲੋੜ ਹੈ। ਸਰਦੀਆਂ ਦਾ ਮੌਸਮ ਆਉਂਦੇ ਹੀ ਕਈ ਲੋਕਾਂ ਨੂੰ ਇੱਕ ਆਮ ਜਿਹੀ ਸਮੱਸਿਆ ਹੋ ਜਾਂਦੀ ਹੈ। ਰਜਾਈ ਜਾਂ ਫਿਰ ਕੰਬਲ ਵਿੱਚ ਵੜਨ ਦੇ ਬਾਵਜੂਦ ਵੀ ਉਹਨਾਂ ਦੇ ਪੈਰ ਠੰਡੇ ਰਹਿੰਦੇ ਨੇ। ਜੇ ਤੁਹਾਡੇ ਨਾਲ ਵੀ ਇਹ ਸਮੱਸਿਆ ਵਾਰ-ਵਾਰ ਹੁੰਦੀ ਹੈ ਤਾਂ ਧਿਆਨ ਨਾਲ ਇਹ ਗੱਲ ਸੁਣੋ। ਇਹ ਸਿਰਫ ਠੰਡ ਕਾਰਨ ਨਹੀਂ, ਸਗੋਂ ਸਰੀਰ ਵਿੱਚ ਕਿਸੇ ਪੌਸ਼ਟਿਕ ਤੱਤ ਦੀ ਕਮੀ ਜਾਂ ਫਿਰ ਕਿਸੇ ਅੰਦਰੂਨੀ ਬਿਮਾਰੀ ਦਾ ਸੰਕੇਤ ਵੀ ਹੋ ਸਕਦਾ ਹੈ। ਸਭ ਤੋਂ ਪਹਿਲਾਂ ਗੱਲ ਕਰੀਏ ਖੂਨ ਦੇ ਦੌਰੇ ਦੀ। ਜਦੋਂ ਪੈਰਾਂ ਵਿੱਚ ਖੂਨ ਦਾ ਪ੍ਰਵਾਹ ਠੀਕ ਨਹੀਂ ਹੁੰਦਾ ਤਾਂ ਤਾਪਮਾਨ ਘੱਟ ਹੋ ਜਾਂਦਾ ਹੈ, ਜਿਸ ਦੇ ਨਾਲ ਪੈਰ ਹਮੇਸ਼ਾ ਠੰਡੇ ਮਹਿਸੂਸ ਹੁੰਦੇ ਨੇ। ਜੇ ਤੁਸੀਂ ਲੰਬੇ ਸਮੇਂ ਤੱਕ ਬੈਠੇ ਰਹਿੰਦੇ ਹੋ ਜਾਂ ਹਿਲਦੇ ਡੁਲਦੇ ਨਹੀਂ ਤਾਂ ਇਹ ਕਾਰਨ ਬਣ ਸਕਦਾ ਹੈ। ਇਸ ਲਈ ਹਲਕੀ ਸੈਰ, ਮਾਲਿਸ਼ ਅਤੇ ਛੇਤੀ ਸੌਣ ਦੀ ਆਦਤ ਲਾਭਦਾਇਕ ਰਹਿੰਦੀ ਹੈ। ਦੂਜਾ ਕਾਰਨ ਆਇਰਨ ਦੀ ਘਾਟ। ਜੇ ਸਰੀਰ ਵਿੱਚ ਆਇਰਨ ਦੀ ਕਮੀ ਹੈ ਤਾਂ ਖੂਨ ਵਿੱਚ ਆਕਸੀਜਨ ਦੀ ਮਾਤਰਾ ਘੱਟ ਹੋ ਜਾਂਦੀ ਹੈ, ਜਿਸ ਦੇ ਨਾਲ ਹੱਥ ਪੈਰ ਠੰਡੇ ਰਹਿੰਦੇ ਨੇ। ਇਸ ਲਈ ਆਪਣੀ ਡਾਈਟ ਦੇ ਵਿੱਚ ਪਾਲਕ, ਚੁਕੰਦਰ, ਗੁੜ ਤੇ ਦਾਲਾਂ ਸ਼ਾਮਿਲ ਕਰੋ।
ਤੀਜਾ, ਥਾਇਰੋਇਡ ਦੀ ਗੜਬੜ। ਜੇ ਥਾਇਰੋਇਡ ਹਾਰਮੋਨ ਘੱਟ ਬਣ ਰਿਹਾ ਹੈ ਤਾਂ ਸਰੀਰ ਦੀ ਗਰਮੀ ਵੀ ਘੱਟ ਹੋ ਜਾਂਦੀ ਹੈ। ਇਸ ਨਾਲ ਪੈਰ ਠੰਡੇ ਰਹਿੰਦੇ ਨੇ ਅਤੇ ਸਰੀਰ ਥਕਾਵਟ ਮਹਿਸੂਸ ਕਰਨ ਲੱਗ ਜਾਂਦਾ ਹੈ। ਜੇ ਨਾਲ ਹੀ ਭਾਰ ਵਧਣਾ ਜਾਂ ਵਾਲ ਝੜਨ ਦੀ ਸਮੱਸਿਆ ਹੈ ਤਾਂ ਥਾਇਰੋਇਡ ਟੈਸਟ ਜ਼ਰੂਰ ਕਰਵਾਓ। ਚੌਥਾ, ਵਿਟਾਮਿਨ B12 ਦੀ ਕਮੀ। ਇਹ ਕਮੀ ਨਾੜੀਆਂ ਨੂੰ ਕਮਜ਼ੋਰ ਕਰ ਦਿੰਦੀ ਹੈ, ਜਿਸ ਦੇ ਨਾਲ ਪੈਰਾਂ ਵਿੱਚ ਝਨਝਨਾਹਟ ਜਾਂ ਫਿਰ ਸੁੰਨਪੁਣ ਮਹਿਸੂਸ ਹੋਣ ਲੱਗ ਪੈਂਦੀ ਹੈ। ਇਸ ਲਈ ਦੁੱਧ, ਆਂਡੇ, ਮੱਛੀ ਜਾਂ ਫਿਰ ਡੇਅਰੀ ਉਤਪਾਦਾਂ ਦਾ ਸੇਵਨ ਕਰੋ। ਅੰਤ ਵਿੱਚ ਸ਼ੂਗਰ ਵੀ ਇੱਕ ਵੱਡਾ ਕਾਰਨ ਹੋ ਸਕਦੀ ਹੈ। ਸ਼ੂਗਰ ਦੇ ਮਰੀਜ਼ਾਂ ਵਿੱਚ ਨਸਾਂ ਕਮਜ਼ੋਰ ਹੋਣ ਕਾਰਨ ਪੈਰਾਂ ਵਿੱਚ ਠੰਡਤ ਜਾਂ ਸੁੰਨਪਣ ਆ ਜਾਂਦਾ ਹੈ। ਇਸ ਲਈ ਖਾਣ ਪੀਣ ਤੇ ਕਾਬੂ ਰੱਖਣ ਤੇ ਰੋਜ਼ਾਨਾ ਕਸਰਤ ਕਰਨੀ ਬਹੁਤ ਜ਼ਰੂਰੀ ਹੈ ਅਤੇ ਕਈ ਵਾਰ ਇਹ ਸਿਰਫ ਮੌਸਮੀ ਅਸਰ ਵੀ ਹੁੰਦਾ ਹੈ। ਜਦੋਂ ਤਾਪਮਾਨ ਘਟਦਾ ਹੈ, ਸਰੀਰ ਆਪਣੇ ਮਹੱਤਵਪੂਰਨ ਅੰਗਾਂ ਨੂੰ ਗਰਮ ਰੱਖਣ ਲਈ ਆਪਣੇ ਹੱਥਾਂ ਪੈਰਾਂ ਵੱਲ ਖੂਨ ਦਾ ਪ੍ਰਵਾਹ ਘਟਾ ਦਿੰਦਾ ਹੈ। ਇਸ ਲਈ ਜੇ ਪੈਰ ਹਮੇਸ਼ਾ ਠੰਡੇ ਰਹਿੰਦੇ ਨੇ ਤਾਂ ਇਸ ਨੂੰ ਹਲਕੇ ਵਿੱਚ ਨਾ ਲਓ। ਇਹ ਸਰੀਰ ਦਾ ਇੱਕ ਸਿਗਨਲ ਹੈ ਕਿ ਤੁਹਾਨੂੰ ਆਪਣੇ ਸਿਹਤ ਵੱਲ ਧਿਆਨ ਦੇਣ ਦੀ ਬਹੁਤ ਲੋੜ ਹੈ।